ਸਫਾਈ ਮਜ਼ਦੂਰ ਫੈਡਰੇਸ਼ਨ ਸ਼ਾਖਾ ਭੋਗਪੁਰ ਵੱਲੋਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਜਨਮ ਦਿਨ ਦੀਆਂ ਸਾਰੇ ਸਮੂਹ ਸਾਧ ਸੰਗਤ ਤੇ ਭੋਗਪੁਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਬਾਬਾ ਸਾਹਿਬ ਦੀ ਬਦੌਲਤ ਹੀ ਅੱਜ ਸਾਨੂੰ ਬਰਾਬਰਤਾ ਦਾ ਅਧਿਕਾਰ ਮਿਲਿਆ ਆ। ਸੋ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਆਂ ਤਾਂ ਸਾਰੇ ਸਮੂਹ ਸੰਗਤ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਧੰਨਵਾਦ।
ਸਤਿਕਾਰਯੋਗ ਸਾਥੀਓ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ, ਜੋ ਕਿ ਸੰਵਿਧਾਨ ਰਚੇਤਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਭਾਰਤ ਵਰਸ਼ ਵਿੱਚ ਬੜੀ ਹੀ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ ਹੈ। ਇਸੇ ਤਰੀਕੇ ਨਾਲ ਅੱਜ ਭੋਗਪੁਰ ਦੇ ਵਿੱਚ ਸਫਾਈ ਮਜ਼ਦੂਰ ਯੂਨੀਅਨ ਫੈਡਰੇਸ਼ਨ ਅਤੇ ਸਫਾਈ ਮਜ਼ਦੂਰ ਯੂਨੀਅਨ ਸੰਘਰਸ਼ ਕਮੇਟੀ ਸਮੂਹ ਪੰਜਾਬ ਬਾਡੀਜ਼ ਅੱਜ ਬਾਬਾ ਸਾਹਿਬ ਜੀ ਦਾ ਜਨਮ ਦਿਨ ਬੜੀ ਸ਼ਰਧਾ ਪੂਰਵਕ ਨਾਲ ਮਨਾ ਰਹੇ ਹਨ। ਸੋ ਅੱਜ ਸਮੂਹ ਸਫਾਈ ਕਰਮਚਾਰੀਆਂ ਵੱਲੋਂ ਭੋਗਪੁਰ ਵਿਖੇ ਇਹ ਜਨਮ ਦਿਹਾੜਾ ਸ਼ਰਧਾ ਪੂਰਵਕ ਨਾਲ ਮਨਾਇਆ ਜਾ ਰਿਹਾ ਹੈ। ਸਾਰੇ ਹੀ ਭਾਰਤ ਵਰਸ਼ ਵਾਸੀਆਂ ਨੂੰ ਅਤੇ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ, ਜੋ ਕਿ ਅੱਜ ਬਾਬਾ ਸਾਹਿਬ ਜੀ ਨੇ ਸਾਨੂੰ ਸੰਵਿਧਾਨ ਦੇ ਵਿੱਚ ਹਰ ਇੱਕ ਪ੍ਰਕਾਰ ਦੇ ਅਧਿਕਾਰ ਲੈ ਕੇ ਦਿੱਤੇ। ਅੱਜ ਉਹਨਾਂ ਦੀ ਹੀ ਬਦੌਲਤ ਅਸੀਂ ਸਟੇਜਾਂ ਤੇ ਬੋਲ ਸਕਦੇ ਹਾਂ ਅਤੇ ਉੱਚਾ ਸਿਰ ਕਰਕੇ ਹਰ ਇੱਕ ਪੱਖ ਦੇ ਵਿੱਚ ਖੜ੍ਹੇ ਹੋ ਸਕਦੇ ਹਾਂ। ਸਾਨੂੰ ਹਰ ਇੱਕ ਪੱਖ ਦੇ ਵਿੱਚ ਬਾਬਾ ਸਾਹਿਬ ਜੀ ਨੇ ਸੰਵਿਧਾਨ ਦੇ ਵਿੱਚ ਹੱਕ ਹਕੂਕ ਲੈ ਕੇ ਦਿੱਤੇ। ਬਹੁਤ ਬਹੁਤ ਧੰਨਵਾਦੀ ਹਾਂ, ਅਸੀਂ ਰਿਣੀ ਹਾਂ ਬਾਬਾ ਸਾਹਿਬ ਜੀ ਦੇ, ਜੋ ਕਿ ਅੱਜ ਉਹਨਾਂ ਦੀ ਬਦੌਲਤ ਸਾਨੂੰ ਸਾਰਾ ਕੁਛ ਰੁਜ਼ਗਾਰ ਜੋ ਵੀ ਸਾਨੂੰ ਮਿਲਦਾ ਆ, ਬਾਬਾ ਸਾਹਿਬ ਜੀ ਦੀ ਬਦੌਲਤ ਹੀ ਦਿੱਤਾ ਗਿਆ ਆ। ਬਹੁਤ ਬਹੁਤ ਧੰਨਵਾਦੀ ਹਾਂ ਪੱਤਰਕਾਰਾਂ ਵੀਰਾਂ ਦੇ, ਜੋ ਕਿ ਸਾਡੇ ਇੱਕ ਆਵਾਜ਼ ਤੇ ਆ ਕੇ ਸਾਡੀ ਜੋ ਕਿ ਬੁਲੰਦ ਆਵਾਜ਼ ਪੰਜਾਬ ਜਾਂ ਪੰਜਾਬ ਤੋਂ ਬਾਹਰ ਸਾਡੀ ਆਵਾਜ਼ ਪਹੁੰਚਾਉਂਦੇ ਆ ਸਫਾਈ ਸੇਵਕਾਂ ਦੀ। ਸੋ ਅਸੀਂ ਰਿਣੀ ਆ ਬਾਬਾ ਸੁਰਜੀਤ ਜੀ ਦੇ, ਪ੍ਰਧਾਨ ਨੇ ਪੱਤਰਕਾਰ ਲਾਈਨ ਦੇ ਵਿੱਚ ਵੀ, ਉੱਦਾਂ ਵੀ ਪ੍ਰਧਾਨ ਨੇ ਸਾਡੇ ਯੂਨੀਅਨ ਦੇ। ਅਸੀਂ ਇਹਨਾਂ ਦੇ ਰਿਣੀ ਆ ਪੱਤਰਕਾਰ ਵੀਰਾਂ ਦੇ, ਜੋ ਕਿ ਸਾਡਾ ਸਹਿਯੋਗ ਦਿੰਦੇ ਆ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਰਿਣੀ ਆ, ਧੰਨਵਾਦੀ, ਵਧਾਈ ਆ ਸਾਰੇ ਵੀਰਾਂ ਨੂੰ, ਬਹੁਤ ਬਹੁਤ ਧੰਨਵਾਦ। ਭੀਮ ਰਾਓ ਅੰਬੇਡਕਰ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਜੈ ਭੀਮ, ਜੈ ਭਾਰਤ। ਵਾਲਮੀਕ ਸ਼ਕਤੀ ਵਾਲਮੀਕ ਸ਼ਕਤੀ ਸਫਾਈ ਮਜ਼ਦੂਰ ਯੂਨੀਅਨ ਸਫਾਈ ਮਜ਼ਦੂਰ ਯੂਨੀਅਨ ਧੰਨਵਾਦ।
ਅਮਰ ਰਹੇ। ਅਮਰ ਰਹੇ। ਜਿੰਦਾਬਾਦ। ਜਿੰਦਾਬਾਦ।
ਜੈ ਭੀਮ, ਜੈ ਭਾਰਤ।